ਰੁਕ ਜਾਓ, ਅਭੀ ਰੁਕ ਜਾਓ ਨਾ, ਰੁਕੋ। ਹਾਂ, Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਅੱਜ ਮੈਂ ਬਣਾ ਰਹੀ ਹਾਂ ਦਾਲ, ਤੜਕਾ ਲਾ ਰਹੀ ਹਾਂ ਦਾਲ ਨੂੰ। ਤੇ ਮੇਰੇ ਘਰ ਵਾਲੇ ਨੂੰ ਸ਼ਾਮ ਨੂੰ ਬਲੌਗ ਯਾਦ ਆਉਂਦਾ, ਸਵੇਰੇ ਯਾਦ ਨਹੀਂ ਆਉਂਦਾ, ਸ਼ਾਮ ਨੂੰ ਯਾਦ ਆਉਂਦਾ। ਤਾਂ ਬੰਦੇ ਦਾ ਕੰਮ ਕਰਨ ਦਾ ਟਾਈਮ ਹੁੰਦਾ ਵਾ। ਹਾਂ, ਫਾਲਤੂ ਤੰਗ ਕਰਦੇ ਆ ਮੈਨੂੰ, ਉਦੋਂ ਨਹੀਂ ਯਾਦ ਆਉਂਦਾ ਇਹਨਾਂ ਨੂੰ ਬਲੌਗ। ਸ਼ਾਮ ਨੂੰ ਕਹਿੰਦੇ ਬਲੌਗ ਬਣਾ ਦੇ, ਸ਼ਾਮ ਨੂੰ ਪਤਾ ਨਹੀਂ ਕੀ ਹੁੰਦਾ ਵਾ। ਮੇਰੀ ਗੱਲ ਨੂੰ ਚੱਕ ਕੇ ਗੇਮ ਵੀ ਡਿਲੀਟ ਕਰ ਦੇਣੀ ਇਹਨਾਂ ਦੀ, ਮੈਨੂੰ ਫਾਲਤੂ ਦਾ ਤੰਗ ਕਰਦੇ ਨੇ।
ਇਹ ਵਲੌਗ ਦੇ ਵਿੱਚ ਗੇਮ ਕਿੱਥੋਂ ਆ ਗਈ ਆ?
ਹਾਂ, ਸਾਰੇ ਦਿਨ ਤਾਂ ਗੇਮ ਖੇਡਦੇ ਰਹਿੰਦੇ ਤੁਸੀਂ।
ਵਲੌਗ ਦੇ ਵਿੱਚ ਗੇਮ ਕਿੱਥੋਂ ਆ ਗਈ ਹੈ?
ਖੇਡਦੇ ਰਹਿੰਦੇ ਤਾਂ ਆਊਗੀ, ਕਿਹੜਾ ਨਹੀਂ ਆਊਗੀ?
ਅੱਜ ਕੀ ਬਣਾ ਰਹੇ ਆ?
ਪਤਾ ਨਹੀਂ ਲੱਗਦਾ, ਦਾਲ ਬਣਾ ਰਹੀ ਹਾਂ ਮੈਂ।
ਅੱਜ ਤਾਂ ਬਈ ਇਹ ਗੁੱਸਾ ਪੂਰਾ ਮੇਰੇ ਤੋਂ। ਤੂੰ ਮੇਰੇ ਤੋਂ ਗੁੱਸੇ ਕਿਉਂ ਆ?
तुम्हारे काम ही ऐसे है, ਗੁੱਸੇ ਵਾਲੇ।
ਫਿਰ ਕੇਕਰੇ ਕਾਕਰੇ ਕਰਨ ਲੱਗ ਗਈ। ਕੇਕਰੇ ਕਾਕਰੇ ਕਹਿਣੇ ਬੰਦ ਕਰ।
ਤੁਸੀਂ ਬੜੇ ਅੰਗਰੇਜ਼ੀ ਬੋਲਦੇ ਹੋ, ਕੇਕਰੇ ਕਾਕਰੇ ਕਰਨੇ ਲੱਗ ਗਈ। ਹਾਂ,
ਅੱਜ ਇਹਨੂੰ ਕੀ ਹੋ ਗਿਆ? ਅੱਜ ਮੈਨੂੰ ਕੋਈ ਸਮਝ ਨਹੀਂ ਆ ਰਹੀ ਇਹਨੂੰ ਕੀ ਹੋ ਗਿਆ ਅੱਜ। ਕੀ ਹੋਇਆ?
ਕੁਝ ਨਹੀਂ ਹੋਇਆ,
ਹੈਂ?
ਕੁਛ ਨਹੀਂ ਹੋਇਆ।
ਫੇਰ
ਆਪ ਬੜੀ ਅੰਗਰੇਜ਼ੀ ਬੋਲਦੇ ਹੋ, ਦੂਜੇ ਨੂੰ ਕਹਿੰਦੇ ਕੇਕਰੇ ਕਾਕਰੇ ਕਰਨ ਲੱਗ ਗਈ।
ਕੀ ਬਣਾਇਆ ਅੱਜ, ਦੱਸ ਤਾਂ ਸਹੀ।
ਦਾਲ ਬਣਾਈ ਹੈ, ਦਸ ਵਾਰੀ ਦੱਸਾਂ ਮੈਂ?
ਕਿਹੜੀ?
ਕੋਈ ਨਹੀਂ ਬਣਾਈ।
ਫਿਰ ਤੜਕਾ ਕਿਹਨੂੰ ਲਾ ਰਹੀ ਆ?
ਆਪਣੇ ਆਪ ਨੂੰ।
ਹਾਏ ਹਾਏ, ਤੇਰੇ ਤਾਂ ਲੈਗ ਪੀਸ ਹੀ ਬੜੇ ਮੋਟੇ ਮੋਟੇ ਨੇ।
ਨਾ ਖਾਓ।
ਅੱਛਾ, ਮੂੰਗੀ ਮਸਰੀ ਦਾਲ ਆ। ਅੱਛਾ, ਦਾਲ। ਅੱਛਾ, ਓ ਵਾਹ ਤੇਰੇ, ਤੇ ਦਾਲ ਹੀ ਭਾਈ ਵਧੀਆ ਵਧੀਆ। ਅੱਜ ਨਾ ਗਾਇਸ Jyoti ਨਾ ਥੋੜੇ ਗੁੱਸੇ ਹੋ ਗਈ ਹੈ, ਪਤਾ ਨਹੀਂ ਕਿਉਂ ਹੋ ਗਈ ਹੈ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ ਕਿਉਂ ਹੋ ਗਈ ਹੈ ਗੁੱਸੇ। ਕੀ ਹੋ ਗਿਆ ਤੈਨੂੰ, ਗੁੱਸੇ ਕਿਉਂ ਹੋਈ ਹੈ?
ਕੁਛ ਨਹੀਂ ਹੋਇਆ।
ਮੈਂ ਤਾਂ ਕੁਝ ਕਿਹਾ ਵੀ ਨਹੀਂ, ਨਾ ਮੈਂ ਕੋਈ ਗੱਲ ਕੀਤੀ ਹੈ, ਨਾ ਵਾਸਤਾ ਕੀਤੀ ਹੈ।
ਤੁਸੀਂ ਗੱਲ ਹੀ ਨਹੀਂ ਕਰਦੇ, ਗੱਲ ਤਾਂ ਉਹੀ ਹੈ ਨਾ, ਗੇਮ ਖੇਡਦੇ ਰਹਿੰਦੇ ਸਾਰੀ ਦਿਹਾੜੀ, ਮੈਨੂੰ ਤੰਗ ਕਰ।
ਕਿਹੜੀ ਗੇਮ ਖੇਡੀ ਹੈ ਮੈਂ?
ਸ਼ਾਮ ਨੂੰ ਬਲੌਗ ਯਾਦ ਆ ਜਾਂਦਾ ਇਹਨਾਂ ਨੂੰ।
ਤੇ ਫਿਰ ਕੀ ਦ- ਦੱਸੋ ਹੁਣ ਫਿਰ ਕੀ ਹੋਇਆ? ਹੁਣ ਜਦੋਂ ਟਾਈਮ ਹੋਣਾ ਬੰਦੇ ਨੂੰ ਉਦੋਂ ਹੀ ਬਣਾ।
ਟਾਈਮ ਤੁਹਾਡੇ ਕੋਲ, ਮੇਰੇ ਕੋਲ ਫਾਲਤੂ ਗੁੱਸਾ ਨਾ ਕਰੋ।
ਹੋਏ ਹੋਏ, ਅੱਜ ਤਾਂ ਸ਼ੁਰੂ ਹੋਈ ਪਈ ਹੈ ਬਿਲਕੁਲ। ਅੱਜ ਪਲੀਜ਼ ਮੇਰੀ ਹੈਲਪ ਕਰੋ, ਮੈਨੂੰ ਬਚਾਓ।
ਕੰਮ ਦੇ ਨਾ ਕਰ ਦੋ, ਦੁਸ਼ਮਣ ਹੈ ਨਾ ਸੇ।
ਲੋ ਸੁਣ ਲਿਆ, ਇਹ ਬੜਾ ਕੰਮ ਕਰਦੀ ਹੈ ਨਾ, ਇਹ ਬੜਾ ਕੰਮ ਕਰਦੀ ਹੈ।
ਜੇ ਮੈਂ ਮਾਰਾਂਗੀ ਨਾ, ਫਿਰ ਯਾਦ ਰੱਖ ਲਿਓ।
ਓਏ ਹੋਏ, ਤੁਹਾਨੂੰ ਕਿ- ਕਿਹਨੂੰ ਕਹਿ ਰਹੀ ਹੈ ਤੂੰ? ਮੈਨੂੰ ਕਹਿ ਰਹੀ ਹੈ ਕਿ ਇਹਨਾਂ ਨੂੰ ਕਹਿ ਰਹੀ ਹੈ?
ਕਿਸੇ ਨੂੰ ਨਹੀਂ ਕਹਿ ਰਹੀ ਮੈਂ।
ਫਿਰ ਤੂੰ ਪਾਗਲ ਆ, ਕੱਲੀ ਬੋਲਦੀ ਰਹਿੰਦੀ ਹੈ।
ਤੁਹਾਡੀ ਘਰ ਵਾਲੀ ਹੈ ਨਾ, ਤਾਂ ਪਾਗਲ ਆ।
ਸਹੀ ਗੱਲ ਆ, ਮੈਨੂੰ ਕਿਹੜਾ ਪਤਾ ਸੀ।
ਪਤਾ ਲੱਗ ਗਿਆ ਨਾ।
ਹਾਂ, ਸ਼ਾਮ ਨੂੰ ਵਲੌਗ ਯਾਦ ਆਉਂਦਾ।
ਫਿਰ ਕੀ ਹੋਇਆ?
ਕੁਛ ਨਹੀਂ ਹੋਇਆ, ਤੁਸੀਂ ਚੁੱਪ ਕਰ ਜਾਓ, ਮੈਨੂੰ ਡਿਸਟਰਬ ਨਾ ਕਰੋ ਫਾਲਤੂ ਦਾ।
ਅੱਜ ਗਾਇਜ਼ Jyoti ਨਾ ਗੁੱਸੇ ਹੋਈ ਪਈ ਹੈ, ਪਤਾ ਨਹੀਂ ਕਿਉਂ, ਕੀ ਗੱਲ ਹੋ ਗਈ ਇਹਨੂੰ, ਕਾਹਦੇ ਵਾਸਤੇ ਹੋ ਗਈ ਹੈ ਗੁੱਸੇ?
ਕੋਈ ਨਹੀਂ ਗੁੱਸਾ।
ਤੇ ਵਲੌਗ ਦਾ ਕੋਈ ਟਾਈਮ ਥੋੜੀ ਹੈ, ਜਦੋਂ ਮਰਜ਼ੀ ਬੰਦਾ ਬਣਾ।
ਵਲੌਗ ਦਾ ਟਾਈਮ ਨਹੀਂ, ਸਵੇਰੇ ਲੋਕੀ ਪੰਜ ਵਜੇ ਉੱਠ ਕੇ ਵਲੌਗ ਬਣਾਉਂਦੇ, ਤੁਸੀਂ ਉੱਠਦੇ ਹੀ ਅੱਠ ਵਜੇ ਹੋ।
ਤੂੰ ਪੰਜ ਵਜੇ ਉੱਠੇਂਗੀ?
ਹਾਂ, ਸਵੇਰੇ ਉਠਾਉਂਦੀ ਰਹਿੰਦੀ, ਦਸ ਆਵਾਜ਼ਾਂ ਮਾਰਦੀ ਰਹਿੰਦੀ ਹਾਂ ਮੈਂ।
ਨਹੀਂ, ਤੂੰ ਪੰਜ ਵਜੇ ਉੱਠੇਂਗੀ?
ਤੁਸੀਂ ਛੇ ਵਜੇ ਉੱਠ ਜਾਓ, ਉਹੀ ਬਹੁਤ ਵੱਡੀ ਗੱਲ ਹੈ ਸਾਡੇ ਲਈ।
ਤੂੰ ਉੱਠੇਂਗੀ?
ਅੱਠ ਵਜੇ ਸੌ ਕੇ ਉੱਠਣਾ ਵਾ ਜਦੋਂ ਕੰਮ ਦਾ ਟਾਈਮ ਹੁੰਦਾ।
ਤੂੰ ਕਿੰਨੇ ਵਜੇ ਉੱਠਦੀ ਹੈ?
ਮੈਂ ਛੇ ਵਜੇ ਉੱਠ ਜਾਂਦੀ ਹਾਂ।
ਚਾਹ ਤਾਂ ਮੈਨੂੰ ਸੱਤ ਵਜੇ ਮਿਲਦੀ ਹੈ।
ਉੱਠਦੇ ਤੁਸੀਂ, ਮੈਂ ਆਵਾਜ਼ਾਂ ਦਸ ਮਾਰਦੀ, ਮੈਂ ਫਾਲਤੂ ਦਾ ਗੁੱਸਾ ਨਾ ਦਵਾਵਾਂ।
ਓਏ ਹੋਏ, ਆ ਤਾਂ ਭੂਖੀ ਸ਼ੇਰਨੀ ਹੈ।
ਤੁਮ ਜਾਓ।
ਆ ਤਾਂ ਖਾ ਜੂਗੀ।
ਭੂਖੀ ਅਨੀਅਨ ਆਏ ਹੈ ਨਾ ਉਹ।
ਹੈਂ?
ਕੁਛ ਨਹੀਂ।
ਆ ਕੀ ਪਾਇਆ ਵਿੱਚ, ਟਮਾਟਰ?
ਦੇਖਦਾ ਨਹੀਂ ਹੈਗਾ।
ਨਾ। ਤੂੰ ਅੱਜ ਗੁੱਸੇ ਕਿਉਂ ਆ ਯਾਰ? ਕਿ ਵਲੌਗ ਸ਼ਾਮ ਨੂੰ ਸ਼ੁਰੂ ਕੀਤਾ?
ਜਦੋਂ ਮੇਰਾ ਕੰਮ ਦਾ ਟਾਈਮ ਹੁੰਦਾ, ਇਹਨਾਂ ਨੂੰ ਵਲੌਗ ਯਾਦ ਆ ਜਾਂਦਾ।
ਤੇ ਤੇਰਾ ਕੰਮ ਰੋਕਿਆ ਕਿਸੇ ਨੇ? ਕੋਈ ਕੰਮ ਰੋਕਿਆ ਤਾਂ ਮੈਨੂੰ ਇਹ ਦੱਸ ਜੇ ਕੰਮ ਰੋਕਿਆ ਹੋਇਆ। ਫੇਰ ਦੱਸ, ਫੇਰ ਕੀ ਹੋ ਗਿਆ?
ਮੈਂ ਬੋਲਾਂਗੇ ਕੰਮ ਉਹ, ਸਬਜ਼ੀ ਬਣਾਵਾਂ, ਰੋਟੀ।
ਕੌਣ?
ਮੈਂ।
ਤੇ ਜਿੰਨਾ ਕੁ ਹੁੰਦਾ ਬੋਲੀ ਜਾਂ ਨਹੀਂ, ਆਵਾਸੇ ਤੇ ਲਈ ਜਾਂਦੀ, ਤੈਨੂੰ ਨੀਂਦ ਤੇ ਚੜੀ ਪਈ ਹੈ।
ਨੀਂਦ ਨਹੀਂ ਚੜੀ, ਮੇਰਾ ਗਲਾ ਖਰਾਬ ਹੈ।
ਆ ਗਲਾ ਖਰਾਬ ਤੇ ਵਾਸੀ ਜਾਂਦੀ ਹੈ।
ਹੂੰ।
ਗੱਲਾਂ ਨੇ ਜਿੰਨੀਆਂ ਮਰਜ਼ੀ ਕਰਾ ਲਓ।
ਤੁਹਾਡੇ ਤੋਂ ਵੀ ਜਿੰਨੇ ਮਰਜ਼ੀ ਕਰਾ ਲਓ ਬੰਦਾ।
ਹਾਂ।
ਹਾਂ। ਆਪ ਨਾਲ ਤਾਂ ਕੁਛ ਕਰਨਾ ਨਹੀਂ, ਦੂਜਿਆਂ ਨੂੰ ਬੋਲੀ ਜਾਣਾ।
ਹੁਣੀ ਮੈਂ
ਸਵੇਰੇ ਛੇ ਵਜੇ ਤੋਂ ਜਦੋਂ ਉੱਠਦੇ, ਅੱਠ ਨੌ ਵਜੇ ਉਦੋਂ ਤਾਂ ਗੇਮ ਖੇਡਣ ਲੱਗ ਜਾਣਾ, ਸ਼ਾਮ ਨੂੰ ਛੇ ਵਜੇ ਤੱਕ।
ਸ਼ਾਮ ਨੂੰ ਛੇ ਵਜੇ ਤੱਕ। ਹੁਣੀ ਮੈਂ ਨਾ ਇਹਨੂੰ ਕੁਝ ਕਹਿੰਦਾ ਨਹੀਂ ਹੈਗਾ, ਜੇ ਮੈਂ ਕੁਝ ਕਹਿ ਦੇਵਾਂ ਨਾ ਤੇ ਇਹਨੇ ਜਦੀ ਰੋਣ ਲੱਗ ਜਾਣਾ, ਇਸ ਲਈ ਮੈਂ ਇਹਨੂੰ ਜਲਦੀ ਕੁਝ ਕਹਿੰਦਾ ਨਹੀਂ ਹੈਗਾ। ਮੈਂ ਕਹਿੰਦਾ ਕਿ ਕੀ ਫਾਇਦਾ, ਕਿਉਂ ਕਹੀਏ, ਕਿਉਂ ਕਹੀਏ, ਪਰ ਇਹ ਕਿ ਬਸ ਇਹ ਜਾਣ ਬੁੱਝ ਕੇ ਹੀ ਬਸ। ਹਾਂ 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 ਹਾਂ, ਮਸਾਲੇ ਦਾ ਰੰਗ ਤਾਂ ਬਿਲਕੁਲ ਤੇਰੇ ਵਰਗਾ। ਮਸਾਲੇ ਦਾ ਰੰਗ ਬਿਲਕੁਲ ਤੇਰੇ ਵਰਗਾ। ਤੂੰ ਮੈਨੂੰ ਜਿੰਨਾ ਮਰਜ਼ੀ ਡਾਂਟ ਲਾ, ਮੈਂ ਤੈਨੂੰ ਕੁਝ ਕਹਿੰਦਾ ਨਹੀਂਗਾ।
ਓ ਆ ਵੀ ਵੀਡੀਓ ਬੰਦ ਹੋਣ ਦੋ, ਫਿਰ ਪਤਾ ਲੱਗੂ ਡਾਂਟਦੇ ਆ ਨਹੀਂ।
ਮੈਂ ਤੈਨੂੰ ਕਦੋਂ ਡਾਂਟਿਆ ਵੀਡੀਓ ਬੰਦ ਹੋਣ ਤੋਂ ਬਾਅਦ ਵੀ, ਇਹ ਦੱਸੀ।
ਮੈਂ ਦੱਸਾਂ।
ਗਾਈਜ਼, ਅੱਜ ਇਹਦਾ ਵਲੌਗ ਬਣਾਉਣ ਦਾ ਦਿਲ ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ ਦਿਲ ਹੈਗਾ। ਇਹ ਤਾਂ ਇਹ ਕੰਮ ਹੋ ਰਿਹਾ ਕਿ ਜਿਵੇਂ ਮੈਂ ਜ਼ਬਰਦਸਤੀ ਵਿਚਾਰੀ ਨਾਲ ਕਰ ਰਿਹਾ।
ਜ਼ਬਰਦਸਤੀ ਕਰ ਰਹੇ।
ਅੱਛਾ, ਹੁਣ ਤੂੰ ਕੀ ਕਰੇ, ਮੈਂ ਵਲੌਗ ਨਾ ਬਣਾਵਾਂ?
ਸਵੇਰੇ ਕਿਉਂ ਨਹੀਂ ਬਣਾਇਆ ਵਲੌਗ, ਠੀਕ ਹੈ ਨਾ?
ਹੈਂ?
ਸਵੇਰੇ ਕਿਉਂ ਨਹੀਂ ਬਣਾਇਆ ਵਲੌਗ?
ਤੇ ਯਾਰ ਸਵੇਰੇ ਫਿਰ ਕੀ ਹੋਇਆ ਸੀ? ਸਵੇਰੇ ਬਣਾ ਲਿਆ, ਸ਼ਾਮ ਨੂੰ ਬਣਾ ਲਿਆ, ਉਹ 'ਚ ਕੀ ਹੋਇਆ?
ਕੁਛ ਨਹੀਂ ਹੋਇਆ ਮਾਲਕ, ਕੁਛ ਨਹੀਂ, ਤੁਸੀਂ ਸਹੀ
ਅੱਛਾ, ਹੁਣ ਤੇਰਾ ਦਿਲ ਨਹੀਂ ਹੈਗਾ ਬਣਾਉਣ ਦਾ, ਇਹ ਦੱਸ ਮੈਨੂੰ। ਜੇ ਦਿਲ ਹੈਗਾ ਤਾਂ ਠੀਕ ਹੈ, ਨਹੀਂ ਮੈਂ ਹੁਣ ਫਿਰ ਵਲੌਗ ਰੋਕਦਾ।
ਜਾਨਾ ਐਟੀਟਿਊਡ ਮਤ ਦਿਖਾਓ ਮੇਰੇ ਕੋ, ਠੀਕ ਹੈ ਨਾ?
ਐਟੀਟਿਊਡ ਥੋੜ੍ਹੀ ਦਿਖਾ ਰਿਹਾ ਮੈਂ, ਮੈਂ ਤੈਨੂੰ ਜੈਨੂਅਨ ਪੁੱਛ ਰਿਹਾ।
ਮੈਨੂੰ ਨਾ ਕੁਛ ਬੋਲ।
ਤੇਰਾ ਦਿਲ ਨਹੀਂ ਹੈਗਾ ਬਣਾਉਣ ਦਾ?
ਮੈਂ ਤੁਹਾਡਾ ਮੂਡ ਹੀ ਨਹੀਂ ਹੈਗਾ।
ਹੈਂ? ਕੀ? ਚੱਲ ਠੀਕ ਆ ਬਈ, ਤੇਰੀ ਮਰਜ਼ੀ ਆ। ਨਹੀਂ ਹੈਗਾ ਦਿਲ ਨਾ?
ਪਲੀਜ਼ ਯਾਰ, ਚੁੱਪ ਕਰ ਦੋ ਦੋ ਮਿੰਟ।
ਚਲੋ ਗਾਇਸ, ਠੀਕ ਆ, ਅੱਜ ਫਿਰ ਵਲੌਗ ਇੱਥੇ ਹੀ ਰੋਕ ਰਹੇ। ਇਹਦਾ ਮੂਡ ਹੈ ਨਹੀਂ, ਫਿਰ ਐਵੇਂ ਕੀ ਫਾਇਦਾ ਵਾ, ਹੈ ਨਾ? ਫਿਰ ਐਵੇਂ ਡਿਸਟਰਬ ਹੋਊਗੀ, ਨਾਲ ਸਾਨੂੰ ਵੀ ਕਰੂਗੀ, ਫਿਰ ਇਹ ਕੋਈ ਫਾਇਦਾ ਨਹੀਂਗਾ।